ਆ ਲੱਗੀ ਹੋ ਬਾਈ ਸਿਰ ਦੇ ਉੱਤੇ ਸੱਟ। ਬਾਈ ਇਹ ਆਪਣਾ ਆਖਰੀ ਕਬੂਤਰ, ਇਹ ਵੀ ਛੱਡਤਾ। ਆ ਲਓ ਜੀ, ਹੈਲੋ ਹੋ ਗਈ ਬਾਈ, ਬਹੁਤ ਕਹਿਣਾ ਮੰਨ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਅੱਜ ਉਡਾਉਂਦੇ ਆ ਬਾਈ ਕਬੂਤਰ ਆਪਾਂ, ਨਾਲੇ ਛੱਡਦੇ ਆ ਬੱਚੇ ਸਾਰੇ ਕੋਠੇ ਤੇ। ਦੋ ਆ ਬੈਠੇ ਆ ਬਾਈ, ਇੱਕ ਆ ਬੈਠਾ ਆ, ਇੱਕ ਉਧਰ ਬੈਠਾ ਆ। ਤੇ ਇੱਧਰ ਚੂਚਿਆਂ ਨੇ ਵੀ ਰੌਲਾ ਪਾਇਆ, ਇਹਨਾਂ ਨੂੰ ਵੀ ਬਾਹਰ ਛੱਡਦੇ ਆ, ਨਾਲੇ ਕੱਢਦੇ ਆ ਬਾਹਰ ਮੁਰਗੀਆਂ। ਚੂਚੇ ਵੀ ਮਿੱਤਰੋ ਆਪਣੇ ਹੋ ਗਏ ਆ ਤਕਰੀਬਨ ਵੀਹ ਬਾਈ ਦਿਨ ਦੇ, ਛੱਡਦੇ ਆ ਬਾਹਰ ਇਹਨਾਂ ਨੂੰ ਹੁਣ। ਇੱਕ ਕਾਲਾ ਆ ਬਾਈ, ਬਾਕੀ ਸਾਰੇ ਭੂਰੇ ਆ ਤਿੰਨੇ ਹੀ। ਕੱਢਦੇ ਆ ਇਹਨਾਂ ਨੂੰ ਬਾਹਰ। ਇੱਧਰ ਮਿੱਤਰੋ ਮੈਂ ਸਵੇਰੇ ਆਇਆ ਤਾਂ ਮੈਂ ਦੇਖਿਆ ਨੀਲੇ ਬੱਚੇ ਦੇ ਲੱਗੇ ਆਪਣੇ ਤੇ ਸੱਟ, ਇਹਨੂੰ ਫੜ ਕੇ ਦਿਖਾਉਣਾ ਤੁਹਾਨੂੰ। ਆ ਲੱਗੀ ਹੋ ਬਾਈ ਸਿਰ ਦੇ ਉੱਤੇ ਸੱਟ। ਇਹ ਥੱਲੇ ਉਤਰਿਆ ਸੀ, ਮੈਨੂੰ ਲੱਗਦਾ ਨਾ ਮੁਰਗੀਆਂ ਨੇ ਫੜ ਲਿਆ ਇਹਨੂੰ, ਇਹਨੀ ਚੁੰਝ ਮਾਰ ਦਿੱਤੀ ਕਿਤੇ ਇਹਦੇ, ਥੱਲੇ ਉਤਰ ਗਿਆ ਸੀ ਇਹ। ਚਲੋ ਜਾਤੇ ਆਪਾਂ ਕਬੂਤਰ ਫੜ ਕੇ ਬਾਈ ਲੈ ਕੇ ਜਾਂਦੇ ਆ ਕੋਠੇ ਤੇ, ਉਡਾਉਣੇ ਆ। ਇੱਕ ਆ ਭੂਰਾ ਉਡਾਉਣਾ ਆ ਬਾਈ, ਬਾਕੀ ਆ ਦੋਨੇ ਬੱਚੇ ਕੋਠੇ ਲੈ ਕੇ ਜਾਣੇ ਆ। ਆ ਫੈਂਸੀ ਕਬੂਤਰ ਬੈਠਾ ਆਪਣਾ ਜਰਾਬਾਂ ਵਾਲਾ। ਲਓ ਬਾਈ ਪਿੰਜਰਾ ਲੈ ਆਇਆ ਮੈਂ ਅੰਦਰ, ਇਹ ਚ ਪਾਉਣੇ ਆ ਕਬੂਤਰ ਹੁਣ। ਇੱਧਰ ਮੁਰਗੀ ਬੈਠੀ ਆਂਡਾ ਦੇਣ, ਕਿੱਦਾਂ ਵੀ ਬੈਠੀ ਆ, ਚੱਲ ਦੇ ਆਂਡਾ ਤੂੰ ਵੀ ਜਾਤੇ। ਲਓ ਬਾਈ ਫੜਦੇ ਆ ਕਬੂਤਰ ਤੇ ਚੱਲਦੇ ਆ ਕੋਠੇ ਤੇ, ਚਲੋ ਆਜੋ। ਲਓ ਬਾਈ ਕਬੂਤਰ ਲਿਆਂਦੇ ਆਪਾਂ ਚਾਰੇ ਕੋਠੇ ਤੇ, ਉਡਾਉਣੇ ਆ ਇਹਨਾਂ ਨੂੰ ਤੇ ਮਿਲਦੇ ਆ ਤੁਹਾਨੂੰ ਉਡਾ ਕੇ। ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਮੇਰਾ ਨਾਮ ਲੈ ਦਿਓ ਵੀਡੀਓ 'ਚ, ਗੋਲਡੀ ਗੁੱਜਰ ਸੀ ਬਾਈ ਦਾ ਨਾਮ। ਲੈ ਬਾਈ ਲੈਤਾ ਨਾਮ, ਹੋਰ ਦੱਸੋ ਕੋਈ ਸੇਵਾ ਮਿੱਤਰੋ। ਚਲੋ ਉਡਾਉਣੇ ਆ ਕਬੂਤਰ ਤੇ ਦਿਖਾਉਣੇ ਆ ਤੁਹਾਨੂੰ ਕਿੰਨਾ ਟਾਈਮ ਉੱਡਦੇ ਆ ਬਈ। ਬਾਈ ਇਹ ਆਪਣਾ ਆਖਰੀ ਕਬੂਤਰ,
ਇਹ ਵੀ ਛੱਡਤਾ। ਬਾਕੀ ਤਾਂ ਆਪਾਂ ਪਹਿਲਾਂ ਉਡਾਤੇ ਸੀ, ਉਹ ਆ ਉੜੀ ਜਾਂਦੇ ਆ। ਦੇਖਦੇ ਆ ਕਿੰਨਾ ਟਾਈਮ ਉੱਡਦੇ ਆ, ਮਿਲਦੇ ਆ ਤੁਹਾਨੂੰ ਫਿਰ ਥੱਲੇ ਉਤਰਿਆ ਤੇ।
ਆਪਣੀ ਲੀਜਾ ਵੀ ਆ ਗਈ ਮਿੱਤਰੋ ਕੋਠੇ ਤੇ। ਲੀਜਾ ਕਿੱਦਾਂ ਹਾਲ? ਇਹ ਆ ਬਾਈ ਆਪਣੀ ਲੀਜਾ, ਥੱਲੇ ਜੋਨੀ ਕਰੀ ਜਾਂਦਾ ਬਾਈ ਸਾਰੇ ਚੂਚਿਆਂ ਤੇ ਮੁਰਗੀਆਂ ਦੀ ਰਾਖੀ, ਸੈਟਅਪ ਦੀ ਰਾਖੀ। ਇਹ ਆਪਣੀ ਲੀਜਾ ਆ ਬਾਈ, ਇਹ ਆਪਣੀ ਰਾਖੀ ਕਰਦੀ ਆ। ਕੋਠੇ ਆਈ ਆ ਹੁਣ ਬਾਈ ਘੁੰਮਣ, ਠੰਡੇ ਮੌਸਮ ਦਾ ਆਨੰਦ ਲੈਣ। ਲਓ ਬਾਈ ਹੁਣ ਮੁਰਗੀਆਂ ਤੇ ਚੂਚੇ ਕੱਢ ਦਿੰਨੇ ਆ ਬਾਹਰ, ਇਹ ਵੀ ਘੁੰਮ ਲਊਗੀਆਂ, ਮੌਸਮ ਠੰਡਾ ਆ। ਆਹ ਘੁੰਮੀ ਜਾਂਦੀਆਂ ਬਾਈ, ਚੂਚੇ ਵੀ ਆ ਗਏ ਸਾਰੇ ਬਾਹਰ। ਸੈਟਅਪ ਨੂੰ ਬੰਦ ਕਰ ਦਿੰਨੇ ਆ। ਬਾਈ ਆਪਾਂ ਜਿਹੜੀ ਨਵੀਂ ਜੋੜੀ ਲਿਆਂਦੀ ਸੀ ਆਹ ਬੈਠੀ ਆ, ਇਹਨੀ ਹਜੇ ਆਂਡੇ ਨਹੀਂ ਦਿੱਤੇ। ਬਾਈ ਮੇਰਾ ਵੀਰ ਕਮੈਂਟ ਕਰਕੇ ਦੱਸਿਓ ਕੀ ਦਈਏ ਇਹਨਾਂ ਨੂੰ ਜਿਹੜਾ ਛੇਤੀ ਛੇਤੀ ਆਂਡੇ ਦੇ ਦੇਵੇ ਜੋੜੀ। ਇੱਧਰਲੀ ਅੱਖ ਚਿੱਟੀ ਆ ਬਾਈ ਦੋਨਾਂ ਦੀ ਤੇ ਪਰਲੀ ਅੱਖ ਦੋਨਾਂ ਦੀ ਕਾਲੀ ਆ। ਦੇਖੋ ਕਬੂਤਰੀ ਕਰੋ ਚੈੱਕ ਬਾਈ। ਬਾਕੀ ਆ ਬੱਚੇ ਬੈਠੇ ਆ ਆਪਣੇ। ਕੁੱਕੜ ਨੇ ਦੇਤੀ ਬਾਂਗ ਮਿੱਤਰੋ, ਛੱਡ ਦਿੱਤੇ ਆਪਾਂ ਬਾਹਰ।
ਬਾਈ ਆਪਾਂ ਉਡਾਏ ਸੀ ਆਪਣੇ ਚਾਰ ਕਬੂਤਰ, ਇੱਧਰ ਹੋ ਗਏ ਪੰਜ, ਪਤਾ ਨਹੀਂ ਇੱਕ ਕਿਹਦਾ ਰਲ ਗਿਆ ਨਾਲ। ਇੱਕ ਆ ਫਿਰਦਾ ਬਾਈ ਆਪਣਾ ਕਾਲਾ, ਬਾਕੀ ਦੋ ਬਾਈ ਉਹ ਫਿਰਦੇ ਆ ਉੱਚੇ ਗਏ ਉਹ ਦੀਦੇ ਹੁਣ ਮੈਨੂੰ ਲੱਗਦਾ ਕੈਮਰੇ 'ਚ। ਦੋ ਆ ਫਿਰਦੇ ਆ ਬਾਈ, ਇੱਕ ਆ ਫਿਰਦਾ ਆ, ਇੱਕ ਆ ਫਿਰਦਾ ਆ ਬਾਈ। ਬਾਕੀ ਇੱਕ ਕਬੂਤਰ ਕਿਸੇ ਦਾ ਆ ਗਿਆ, ਦੇਖਦੇ ਆ ਕੋਠੇ ਜਾ ਕੇ ਕਿਹਦਾ ਆ ਤੇ ਕਿੱਦਾਂ ਆ।
ਕਰੋ ਚੈੱਕ ਬਾਈ ਕੁੱਕੜ ਦੀ ਬਾਂਗ ਕਾਲੇ ਆਪਣੇ ਦੀ। ਇੱਧਰ ਜੋਨੀ ਵੀ ਸੁੱਤਾ ਪਿਆ, ਰਾਖੀ ਕਰੀ ਜਾਂਦਾ ਚੂਚਿਆਂ ਦੀ, ਚੂਚੇ ਘੁੰਮੀ ਜਾਂਦੇ ਉੱਧਰ, ਇੱਧਰ ਮੁਰਗੀਆਂ ਫਿਰੀ ਜਾਂਦੀਆਂ ਬਾਈ। ਆ ਕਾਲੀ ਮੁਰਗੀ ਘੁੰਮਦੀ ਆ।
ਲਓ ਜੀ, ਕਹਿੰਦਾ ਮੈਂ ਵੀ ਦੇਤੀ ਬਾਂਗ।
ਆਹ ਉੱਡੀ ਜਾਂਦੇ ਆ ਮਿੱਤਰੋ ਆਪਣੇ ਚੀਨੇ, ਦੇਖੋ ਕਰੋ ਚੈੱਕ ਬਾਈ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਬਾਈ ਹੋਰ ਨਵੇਂ ਨਵੇਂ ਬਲੌਗ ਦੇਖਣ ਲਈ। ਦੇਖੋ ਬਈ ਆ ਕਾਲਾ ਫਿਰਦਾ ਆਪਣਾ।
ਆ ਆਉਂਦੀ ਬਾਈ ਆਪਣੀ ਲੀਜਾ। ਲੈ ਹੈਲੋ ਕਰ ਲਾ ਲੈ, ਹੈਲੋ ਵੀ ਹੈਲੋ ਵੀ ਕਰਦੀ ਆ ਬਾਈ ਇਹ। ਹੈਲੋ ਕਰ ਲਾ, ਲੈ ਫੜ। ਆ ਲਓ ਜੀ, ਹੈਲੋ ਹੋ ਗਈ ਬਾਈ। ਬਹੁਤ ਕਹਿਣਾ ਮੰਨਦੀ ਆ ਇਹ, ਬਹੁਤ ਚੰਗੀ ਆ ਬਾਈ ਇਹ। ਲਓ ਬਾਈ, ਪਾਤੇ ਸਾਰੇ ਜਾਨਵਰਾਂ ਨੂੰ ਦਾਣੇ। ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਵੀਡੀਓ ਨੂੰ ਕਰ ਦਿਓ ਲਾਈਕ ਬਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ ਜੀ।